ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆਂ ਭਰਾ ਮੇਰੇ ਤਲਵੰਡੀ ਸਾਬੋ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਬਾਈ ਨਾਲ ਕਰਾਉਣੇ ਤੁਹਾਡੀ ਗੱਲਬਾਤ। ਤੇ ਘੈਂਟ ਟਰੈਕਟਰ ਆ ਭਰਾ ਕੋਲੇ। ਸਤਿ ਸ੍ਰੀ ਅਕਾਲ ਗੁਰਪ੍ਰੀਤ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਠੀਕ ਹੈ ਭਲਾ, ਵਧੀਆ, ਠੀਕ ਹੋ?
ਓਕੇ ਜਮਾ।
ਠੀਕ ਹੈ। ਬਾਹਰਲੀ ਕਣਕ ਕੁਣਕ?
ਹਾਂ, ਕਣਕ ਵੱਢ ਲਈ। ਤੇ ਅੱਜ ਮੰਡੀ ਬਹੁਤ ਘੱਟ ਭਰੀ ਹੈ ਨਾ?
ਮੰਡੀ ਦਾ ਹਜੇ ਪੂਰਾ ਉਲਝੇ ਪਿਆ ਨਾ, ਕੰਮ 'ਚ ਰਹਿੰਦਾ ਹਜੇ ਕੰਮ।
ਹਾਂ, ਅਗਲੇ ਕਣਕ ਕਣਕ ਤੂੜੀ ਤਾੜੀ ਰਹਿੰਦੀ ਹੈ ਹਲੇ ਹਨਾ?
ਹਾਂ, ਅਗਲੇ ਹਫਤੇ ਮਾੜਾ ਮੋਟਾ ਚੱਲੂ। ਹਾਂ, ਰਹਿੰਦਾ ਹੈ।
ਕਣਕ ਕੁਣਕ ਤਾਂ ਵੱਢੀ ਗਈ ਸਾਰੀ, ਤੂੜੀ ਤੰਦ ਰਹਿ ਗਿਆ ਬਸ।
ਹਾਂ, ਕਣਕ ਦਾ ਨਿਬੜ ਗਿਆ, ਤੂੜੀ ਤੜਨ ਦਾ ਮਾੜਾ ਮੋਟਾ ਰਹਿੰਦਾ ਹੈ।
ਹਾਂ ਹਾਂ।
ਹੂੰ। ਬਾਕੀ ਮੂੰਗੀ ਮਾਂਗੀ ਚ ਉਲਝੇ ਪਏ।
ਤੇ ਆਪਣੇ ਹਾਂ, ਮੂੰਗੀ ਮੰਗੀ ਬੀਜੀ ਜਾਂਦਾ ਬਹੁਤ ਹਨਾ, ਕੋਈ ਮੱਕੀ ਬੀਜੀ ਜਾਂਦਾ।
ਹੂੰ। ਹਾਂ।
ਤੇ ਆਪਣੇ ਇਹਦੇ ਬਾਰੇ ਦੱਸੋ, ਸੋਨਾਲੀਕਾ ਪੈਂਤੀ ਬਾਰੇ।
ਸੋਨਾਲੀਕਾ ਪੈਂਤੀ ਆ, ਦਸ ਮਾਡਲ ਆ ਬਾਈ, ਟਰੈਕਟਰ ਚੰਗਾ ਬਹੁਤ ਹੈ।
ਅੱਛਾ।
ਖੁੱਲਾ ਹੀ ਨਹੀਂ ਹਜੇ, ਬਹੁਤ ਚੰਗਾ ਟਰੈਕਟਰ ਹੈ।
ਅੱਛਾ, ਜਮਾ ਚਾਬੀ ਨਹੀਂ ਲੱਗੀ?
ਹਾਂ, ਟਾਇਰ ਟੂਰ ਦੇ ਜਮਾਂ, ਟਾਇਰ ਟੂਰ ਦੇਖ ਜਮਾਂ ਘੋੜਿਆਂ ਵਰਗਾ ਗੁੱਡੀਅਰ ਦੇ।
ਜਮਾ ਭਰਾ ਮੇਰੇ ਚਾਬੀ ਵੀ ਨਹੀਂ ਲੱਗੀ। ਟਾਇਰ ਨਵੀਂ ਆ ਨਾ?
ਹੂੰ।
ਮਗਰਲੇ ਦਾ ਭਰਾ ਮੇਰੇ ਟਾਇਰ ਜਮਾ ਬਿਲਕੁਲ ਨਵੇਂ ਆ, ਗੁੱਡੀਆਰ ਦੇ।
ਗੁੱਡੀਅਰ ਦੇ ਆ। ਹੂੰ।
ਤੇ ਮੂਰਲੇ ਮੂਰਲੇ ਹੈਗੇ ਸੱਤਰ ਪਚੇ
ਹਾਂ, ਮੂਰਲੇ ਉਹਦੇ ਤੇਰਾ ਪੋਲੋ ਦੂਜੀ।
ਪੋਲੋ ਦੇ ਆ।
ਹਾਂ
ਹਾਂ, ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਹਰਿਆਣਾ ਨੰਬਰ ਹੈ ਨਾ?
ਹਾਂ, ਸੱਸੇ ਦਾ ਹੀ ਹੈ।
ਹਰਿਆਣਾ ਨੰਬਰ ਆ।
ਐਨਓਸੀ ਮਿਲ ਜੂ ਇਹਦੀ।
ਤੇ ਐਨਓਸੀ ਮਿਲ ਜੂ?
ਹਾਂ
ਐਨਓਸੀ ਮਿਲ ਜੂ। ਲੋਨ ਫਾਈਨੈਂਸ ਆ?
ਹਾਂ, ਹੋ ਜੂਗਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਆ।
ਹਾਂ ਹਾਂ ਹਾਂ, ਨਾ ਸਮਾਨ। ਹਾਂ ਹਾਂ।
ਤੇ ਇਹਦੇ ਆ ਕੀ ਲੱਗਿਆ? ਇਹ ਸਾਰਿਆਂ ਦੇ ਹੁੰਦਾ।
ਇਹਦਾ ਪੰਪ ਨੂੰ ਲੋਕ ਹੁੰਦਾ ਹੈ, ਲਿਫਟ ਨੂੰ ਇਹ ਲੋਕ ਲੱਗ ਜਾਂਦਾ, ਲੋਡ ਪੈਂਦੀ ਤਾਂ ਉਹਨੂੰ ਖੋਲ ਲਾ ਤੇ ਨਹੀਂ ਇਹਨੂੰ ਲਾ ਦੇ।
ਅੱਛਾ ਅੱਛਾ ਅੱਛਾ, ਲੌਕ ਹੋ ਜਾਂਦੀ ਲਿਫਟ।
ਹਾਂ ਹਾਂ।
ਇਹ ਤਾਂ ਘੈਂਟ ਗੱਲਬਾਤ ਯਾਰ ਹਨਾ।
ਹੂੰ।
ਇਹ ਆਪਣੇ ਮੰਨ ਕੇ ਚੱਲ ਕੋਈ ਅਣਜਾਣ ਲੈ ਜੇ ਲੌਕ ਲਾ ਦੇ, ਚੱਕਦੇ ਨਹੀਂ ਲਿਫਟ ਹਨਾ?
ਆਹਾਂ, ਬਸ ਫਿਰ ਇਹਨੂੰ ਪਰੇ ਹਟਾਉਣੀ ਪੈਂਦੀ ਹੈ। ਹਾਂ, ਉਹ ਅਸਰ ਨਹੀਂ ਪੈਂਦਾ ਨਾ ਉਹਦੇ ਪੰਪ ਤੇ, ਉਹਦੇ ਲਿਫਟ ਤੇ।
ਅੱਛਾ ਕਿ ਇਹ ਹਰੇਕ ਹਰੇਕ ਟਰੈਕਟਰ ਦੇ ਹੁੰਦਾ?
ਨਹੀਂ, ਇਹ ਦਸ ਬਾਰਾਂ ਇਹਦੇ ਉੱਤੋਂ ਤਾਂ ਆਏ, ਦਸ ਤੋਂ ਉੱਪਰ ਉੱਪਰ।
ਅੱਛਾ, ਉਹਨਾਂ ਦੇ ਆਏ ਆ।
ਹਾਂ, ਉਦੋਂ ਬਾਅਦ ਸਾਰਿਆਂ ਦੇ ਆ ਗਏ।
ਠੀਕ ਆ। ਤੇ ਇਹ ਮਾਡਲ ਹੈਗਾ ਦੋ ਹਜ਼ਾਰ ਦਸ, ਦੋ ਲੱਖ ਤੇ ਬਿਆਸੀ ਹਜ਼ਾਰ ਡਿਮਾਂਡ ਆ।
ਹੂੰ।
ਕਿੰਨੇ ਦਾ ਛੱਡ ਦਿਆਂਗੇ?
ਇਹ ਦੇ ਦਿਆਂਗੇ ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ।
ਦੋ ਲੱਖ ਪੈਂਹਠ ਹਜ਼ਾਰ ਦਾ।
ਹਾਂ, ਕੋਈ ਮੌਕੇ ਤੇ ਹੋਰ ਕਰ ਦਾਂਗੇ ਲੈਸ।
ਠੀਕ ਆ, ਮੌਕੇ ਤੇ ਹੋਰ ਮਾਨ ਤਾਨ ਹੋ ਜਾਊਗਾ।
ਸੱਠ ਦਾ ਦੇ ਦਿਆਂਗੇ ਯਾਰ, ਜੇ ਵੀਡੀਓ ਦੇਖ ਕੇ ਆਉਂਦਾ ਸੱਠ ਦਾ ਦੇ ਦਿਆਂਗੇ।
ਠੀਕ ਆ। ਤੇ ਇੱਕ ਆ ਸਕਾਊਟ, ਮਰੂਤੀ ਸਕਾਊਟ ਭਰਾ ਮੇਰੇ, ਟਾਇਰ ਇਹਦੇ ਵੀ ਚੰਗੇ ਆ ਨਾ?
ਸਕਾਊਟ ਮਰੂਤੀ। ਹਾਂ ਹਾਂ, ਟਾਇਰ ਟੂਰ ਚੰਗੇ ਆ, ਟਰੈਕਟਰ ਵੀ ਚੰਗਾ ਹੈ, ਕੁਆੜ ਮੁੱਲ ਹੀ ਹੈ।
ਟਾਇਰ ਘੈਂਟ ਗੱਲਬਾਤ ਆ। ਉਹ ਵੀ ਟਰੈਕਟਰ ਸਾਫ਼ ਪਿਆ ਯਾਰ ਹਨਾ? ਹਾਂ, ਸਾਫ਼ ਪਿਆ ਨਾ।
ਹੂੰ, ਹਾਂ, ਮਾਡਲ ਇਕਾਨਵੇਂ ਹੁਆ।
ਕਿਹੜਾ ਮਾਡਲ ਹੈ ਇਹ? ਤੇ ਪੰਜਾਬ ਨੰਬਰ ਹੈ ਇਹ?
ਹਾਂ
ਪੰਜਾਬ ਨੰਬਰ ਹੈ ਭਰਾ ਮੇਰੇ। ਮੂਹਰੇ ਸੌਂਕੀ ਪੁੱਤ ਪੁੱਤ ਬਾਪੂ ਦਾ ਲਿਖਾ ਰੱਖਿਆ ਬਾਈ ਨੇ।
ਹਾਂ
ਤੇ ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ।
ਹਾਂ ਹਾਂ।
ਬੈਟਰੀ ਵੀ ਨਵੀਂ ਵਰਗੀ ਆ।
ਹੂੰ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤਰਾਨਵੇਂ ਮਾਡਲ ਆ। ਇੱਕ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ?
ਇੱਕ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦਾ।
ਹਾਂ ਹਾਂ, ਕਵਾੜ ਮੁੱਲ ਹੀ ਹੈ।
ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ। ਠੀਕ ਆ। ਹੋਰ ਕਿਹੜਾ ਆ ਗਿਆ ਅੱਗੇ?
ਅੱਗੇ ਸੋਨਾਲੀਕਾ ਪੰਜਾਹ ਵਾਲੇ ਇੱਕੀ ਮਾਡਲ।
ਅੱਗੇ ਆ ਗਿਆ ਭਰਾਵੋ ਬਿਲਕੁਲ ਨਵਾਂ ਹਨਾ ਸੋਨਾਲੀਕਾ।
ਹੂੰ।
ਭਾਵੇਂ ਹਾਰ ਪਾ ਕੇ ਲੈ ਜਾ,
ਇਹ ਆਪਾਂ ਹੁਣ ਲਾਏ ਨਹੀਂ ਸੀ ਦੋ ਗੇੜੇ, ਆਪਣੇ ਘਰੇ ਕੰਮ ਤੇ ਚੱਲਦਾ ਸੀ।
ਭਾਵੇਂ ਹਾਰ ਪਾ ਕੇ ਲੈ ਜਾ। ਘੈਂਟ ਗੱਲਬਾਤ ਆ। ਹਰਿਆਣਾ ਨੰਬਰ ਹੈ ਨਾ?
ਹਾਂ ਹਾਂ, ਹੁਣ ਕਣਕ ਕੁਣਕ ਵੱਢੀ ਹੈ, ਘਰੇ ਵਾਹਣ ਵੂਹਣ ਵਾਹਿਆ, ਮੂੰਗੀ ਵਾਂਗੀ ਬੀਜੀ ਹੈ, ਇਹ ਘਰੇ ਸੀਗਾ ਆਪਣੇ।
ਅੱਛਾ, ਪੂਰਾ ਜੋ ਕੇ ਦੇਖਿਆ, ਪੂਰਾ ਘੈਂਟ ਹੈ।
ਹਾਂ। ਹੂੰ ਹੂੰ, ਪੂਰਾ ਵਾਹ ਕੇ ਲੈ ਜਾਣਾ ਭਾਵੇਂ ਵਾਹ ਕੇ।
ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਭਰਾ ਮੇਰੇ। ਬਾਈ ਕਹਿੰਦਾ ਪੂਰਾ ਬਾਹਿਆ ਹੁਣ ਬਾਣ ਬੂਣੇ ਦੇ ਨਾਲ, ਤੂੜੀ ਤੰਦ ਸਾਰਾ ਇਸ ਨਾਲ ਹੀ ਢੋਇਆ। ਤੇ ਪੂਰਾ ਘੈਂਟ ਪਾਵਰ ਸਟੀਅਰਿੰਗ, ਨਵਾਂ ਟਰੈਕਟਰ ਹੈ ਯਾਰ।
ਹੂੰ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਥ੍ਰੀ ਸਪੀਡ ਹੈ।
ਥ੍ਰੀ ਸਪੀਡ ਆ।
ਹੂੰ।
ਚੇਂਜਰ ਵਾਲਾ ਹੈ, ਚੇਂਜਰ ਵਾਲਾ ਵੀਰ ਮੇਰੇ।
ਹਾਂ।
ਇਹ ਵੀ ਠੀਕ ਆ।
ਚੰਗਾ ਕਰਕੇ ਮੈਨੂੰ ਘਰੇ ਲੈ ਗਿਆ ਸੀ ਕੰਮ 'ਚ।
ਅੱਛਾ, ਤੇ ਬਾਈ ਕਹਿੰਦਾ ਕੰਮ ਵੀ ਬਹੁਤ ਲਿਆ ਤੋਂ, ਤੇ ਪੂਰਾ ਘੈਂਟ ਟਰੈਕਟਰ ਆ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਹੂੰ।
ਤੇ ਆ ਦੇਖ ਲਓ ਭਰਾ ਮੇਰੇ, ਬਿਲਕੁਲ ਨਵਿਆਂ ਵਰਗਾ।
ਪਚਵੰਜਾ ਐਚ ਪੀ ਵਾਲਾ।
ਅੱਛਾ, ਪਚਵੰਜਾ ਐਚ ਪੀ ਵਾਲਾ ਇਹ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ।
ਹਾਂ, ਸਮਾਨ ਨਾਲ ਆ।
ਠੀਕ ਆ, ਸਾਈਡ ਗੇਅਰ ਹੈ ਨਾ।
ਹੂੰ।
ਤੇ ਇੱਕੀ ਮਾਡਲ ਆ, ਛੇ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ। ਕਿੰਨੇ ਛੱਡਦੇ?
ਪੰਜ ਲੱਖ ਅੱਸੀ ਹਜ਼ਾਰ ਦਾ ਦੇ ਦਿਆਂਗੇ।
ਪੰਜ ਲੱਖ ਅੱਸੀ ਹਜ਼ਾਰ ਦਾ।
ਹਾਂ ਹਾਂ, ਮੋੜ ਹੋ ਜੂ ਮਾੜਾ ਮੋਟਾ।
ਬਾਕੀ ਮੌਕੇ ਤੇ ਮਾਨਤਾਨ ਹੋ ਹਨਾ।
ਹੂੰ।
ਪੂਰਾ ਨਵਾਂ ਟਰੈਕਟਰ ਆ ਭਰਾ ਹੈ, ਪੂਰਾ ਨਵਾਂ ਯਾਰ, ਭਾਵੇਂ ਹਾਰ ਪਾ ਕੇ ਲੈ ਜਾਓ ਹਨਾ।
ਟਰੈਕਟਰ ਜਮਾ ਨਵਾਂ ਹੈ, ਪਹਿਲੀ ਪਾਰਟੀ ਦਾ ਹੀ ਹੈ। ਹਾਂ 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 ਹਾਂ, ਪਰਸੋਂ ਘਟ ਗਏ ਜਿਹੜੇ ਅਗਲੇ ਦੇ ਘਟਣੇ ਸੀ ਪੈਸੇ।
ਸਹੀ ਗੱਲ ਹੈ। ਇਹ ਇਹ ਤੋਂ ਬਾਅਦ ਆ ਗਿਆ ਡੀ I
ਆਪਣੇ ਕੋਲ ਡੀ ਆ ਗਿਆ ਆਹ ਦੋ ਸੌ ਪੈਂਹਠ, ਬਹੁਤ ਚੰਗਾ ਟਰੈਕਟਰ ਹੈ ਇਹ।
ਦੋ ਸੌ ਪੈਂਹਠ, ਪੂਰਾ ਸਾਫ ਆ ਯਾਰ ਹਨਾ।
ਬੋਲਾ ਯਾਰ, ਨੰਬਰ ਨੂੰ ਦੇਖ ਤੂੰ, ਭੈਣ ਚੋਂ ਐ ਪਿਆ।
ਹਾਂ,
ਮਗਰੈੜ ਦਿਖਾ ਪਹਿਲੀ ਗੱਲ ਤਾਂ ਹਰਿਆਣਾ ਦੇ ਮਗਰੈੜ ਆ ਨਾ ਜਮਾ ਪੁੱਤੇ ਨਹੀਂ।
ਡੈਟਿੰਗ ਪੈਟਿੰਗ ਤਾਂ ਨਹੀਂ ਹੋਈ?
ਮਗਰੈੜ ਦੇਖੀ ਐ ਪਿਆ ਲੈ, ਨਹੀਂ ਪੈਪਾਂ ਨਾਲ ਗੱਲ ਜਾਂਦੇ ਨੇ ਥੱਲੋਂ ਜਮਾ ਮਗਰੈੜ ਐ ਪਿਆ ਭੈਣ ਸ਼ੀਸ਼ੇ ਵਰਗੇ, ਜਮਾ ਸ਼ੀਸ਼ੇ ਵਰਗੇ।
ਹਾਂ, ਸਹੀ ਗੱਲ ਹੈ। ਪੈਪਾ ਪੂਪਾ ਗੱਲ ਜਾਂਦੇ ਆ, ਪੈਨ ਯਾਰ ਸ਼ੀਸ਼ੇ ਵਾਂਗੂ ਚਮਕਦੇ ਆ ਹਨਾ।
ਹਾਂ, ਪੂਰੇ ਸ਼ੌਂਕੀ ਬੰਦੇ ਕੋਲ ਡਬਲ ਡਬਲ ਲੱਗਿਆ ਦੇਖ।
ਹਾਂ, ਕੋਈ ਮਰਜ਼ੀ ਟਰਾਲੀ ਅੜ ਜੇ ਉਹੀ ਪਾ ਲੈ।
ਹਾਂ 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 ਹਾਂ, ਨਾਲ ਇਹਦੇ ਸਮਾਨ ਨਾਲ ਆ ਸਭ ਕੁਛ।
ਪੂਰਾ ਘੈਂਟ ਆ ਯਾਰ, ਡੰਡਾ ਫੱਟੀ ਛਤਰੀ ਸਭ ਕੁਝ।
ਹੂੰ। ਐ ਪਿਆ, ਹਰਿਆਣਾ ਨੰਬਰ ਹੈ, ਅੱਗੇ ਅੱਗੋਂ ਐ ਪਿਆ ਵਧੀਆ ਜਮਾ।
ਪੰਜਾਬ ਨੰਬਰ ਹੈ। ਐ ਜਿਵੇਂ ਸਾਫ ਹੈ ਯਾਰ, ਕਿਤੇ ਵੀ ਝਰੀਟ ਨਹੀਂ ਲੱਗੀ ਹਨਾ।
ਹੂੰ।
ਘੈਂਟ ਗੱਲਬਾਤ ਆ ਭਰਾ ਮੇਰੇ, ਪੂਰਾ ਘੈਂਟ ਆ। ਦੇਖੋ ਕਿਤੇ ਝਰੀਟ ਨਹੀਂ ਲੱਗੀ। ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਘੈਂਟ ਗੱਲਬਾਤ ਆ। ਕਿਹੜਾ ਮਾਡਲ ਆ ਇਹ?
ਜਿਹੜੇ ਨਵੇਂ ਆ।
ਨੜਿਨਵੇਂ ਇੱਕ ਪੈਂਤੀ ਲਿਖਿਆ, ਕਿੰਨੀ ਕਿੰਨੇ ਦਾ ਛੱਡਦਾ?
ਹਾਂ ਨਾ, ਇੱਕ ਪੈਂਤੀ ਨਹੀਂ, ਇੱਕ ਪਚਵੰਜਾ ਹੈ।
ਇੱਕ ਪਚਵੰਜਾ। ਹਾਂ, ਕਿੰਨੇ ਦਾ ਛੱਡ ਦਾਂਗੇ?
ਹਾਂ, ਚਾਲੀ ਦਾ ਦੇਵਾਂਗੇ, ਇੱਕ ਲੱਖ।
ਇੱਕ ਚਾਲੀ ਦਾ।
ਹਾਂ, ਕੋਈ ਮਾੜਾ ਮੋਟਾ ਮੌਕੇ ਤੇ ਹੋ ਜੂ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ ਹਾਂ ਹਾਂ, ਟਰੈਕਟਰ ਬਹੁਤ ਚੰਗਾ, ਆਪਣੇ ਪਿੰਡ ਦਾ ਹੀ ਹੈ।
ਤੇ ਟਰੈਕਟਰ ਪੂਰਾ ਘੈਂਟ ਹੈ। ਹਾਂ, ਅੱਛਾ, ਕਿਹਦਾ ਹੈ?
ਹਾਂ, ਦੀਪੂ ਤੋਂ, ਆਪਣੇ ਗੁਆਂਢੀ ਦੀਪੂ ਤੋਂ ਲਿਆ।
ਹੈਂ, ਦੀਪੂ ਤੋਂ ਲਿਆ?
ਹਾਂ, ਤੂੰ ਲੈ ਕੇ ਗਿਆ ਨਾਲੇ ਕਣਕ ਵੱਢੀ ਹੈ, ਤੂੰ ਆਪ ਨੇ ਚਲਾਇਆ ਹੈ?
ਅੱਛਾ, ਹਾਂ ਹਾਂ, ਇਹ ਤਾਂ ਮੈਂ ਚਲਾਈ ਹੈ ਫਿਰ।
ਹਾਂ ਬਸ ਫਿਰ ਇਹ ਲਾਤਾ।
ਆਹ ਲਾਈਟਾਂ ਲੂਟਾਂ ਹੈ ਨਹੀਂ ਸੀ, ਲਾਤੀਆਂ ਹਨ।
ਹਾਂ, ਜਗਾੜ।
ਘੈਂਟ ਗੱਲਬਾਤ ਆ, ਟਰੈਕਟਰ ਸੋਹਣਾ ਨਾ।
ਹਾਂ
ਤੇ ਅੱਗੇ ਆ ਗਿਆ ਮਹਿੰਦਰਾ ਡੀ ਦੋ ਸੌ ਪੈਂਹਠ, ਕਿਹੜਾ ਮਾਡਲ ਹੈ?
ਦੋ, ਹਾਂ, ਅੱਠ ਮਾਲ, ਅੱਠ ਮਾਡਲ ਹੈ, ਦੋ ਹਜ਼ਾਰ ਦੋ ਹਜ਼ਾਰ ਅੱਠ।
ਹੈਂ, ਤੇ ਪੂਰਾ ਸੋਹਣਾ ਹੈ ਨਾ। ਟਾਇਰਾਂ ਟੂਰਾਂ ਟਾਇਰ ਕਿੰਨੇ ਕੁ ਹੈ?
ਹੂੰ। ਟਾਇਰ ਟੂਰ ਠੀਕ ਆ, ਬਸ ਨਾਲ ਦੀ ਹੈ ਕਸੇ ਮਾੜੇ ਉੱਧਰ ਹੋ ਜਾਓ।
ਹਾਂ, ਹਲੋ। ਤੇ ਬਹੁਤ ਸੋਹਣਾ ਟਰੈਕਟਰ, ਸਾਫ਼ ਪਿਆ ਭਰਾ ਮੇਰੇ।
ਹਾਂ, ਅੱਠ ਮਾਡਲ ਹੈ।
ਅੱਠ ਮਾਡਲ ਹੈ, ਟਾਇਰ ਤਾਂ ਘੱਟ ਹੀ ਹੈ ਨਾ।
ਹਾਂ, ਟਾਇਰ ਤਾਂ ਖਤਮ ਹੀ ਮੰਨ ਪਰ ਖਤਮ ਹੀ ਮੰਨ।
ਹਾਂ, ਇਹ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੋ ਹਜ਼ਾਰ ਅੱਠ ਮਾਡਲ ਆ ਨਾ।
ਹਾਂ,
ਇੰਜਨ ਉਂਜਨ ਕਰਨੀ ਆਇਆ ਜਮਾ ਕੋਕਾ ਪੀਸੀ ਪਿਆ ਯਾਰ ਨਾ।
ਜਮਾ ਸੁੱਕਾ ਪਿਆ ਯਾਰ, ਜਮਾ ਸੁੱਕਾ ਸਾਰਾ ਜਿੰਨਾ ਹੈਗਾ, ਕਦੇ ਗਲੇ ਫਲਿਆ ਨਹੀਂ।
ਹਾਂ, ਫਿਲਟਰ ਆ, ਫਿਲਟਰ ਇੱਥੇ ਹੁੰਦਾ ਤੇ
ਹਾਂ,
ਹੋਰ ਦੇ ਨਹੀਂ ਦੇਖਿਆ ਯਾਰ ਕਿ ਉੱਚੇ ਮਾਡਲ ਚ, ਉੱਚੇ ਮਾਡਲਾਂ ਚ ਨਾ।
ਉੱਚੇ ਮਾਡਲਾਂ ਚ ਆਏ ਆ।
ਇਹ ਅੱਠ ਮਾਡਲ ਆ, ਇੱਕ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਆ। ਕਿੰਨੇ ਛੱਡਦਾ?
ਹਾਂ, ਇਹ ਅੱਠ ਮਾਲ ਦੇ ਦਾਂਗੇ ਆਪਾਂ ਪੂਰਾ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ।
ਹਾਂ, ਤਿਆਰ ਤੁਰ ਕਰਾ ਕੇ ਬੰਦਾ ਦੋ ਲੱਖ ਦਾ ਵੇਚ ਸਕਦਾ ਜੇ ਕਿਸੇ ਨੇ ਵੇਚਣਾ ਉਹ ਵੀ ਹੈ।
ਠੀਕ ਠੀਕ ਆ।
ਹਾਂ,
ਤੇ ਆਪਣਾ ਨੰਬਰ ਬੋਲ ਦਿਓ, ਨਾਲੇ ਨਾਲੇ ਲੋਕੇਸ਼ਨ ਦੱਸ ਦਿਓ ਕਿੱਥੇ ਕੁ।
ਨੰਬਰ ਆਪਣਾ ਹੈਗਾ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਉੱਨੀ ਪੰਜ ਸੌ ਤੀਹ,
ਹਾਂ, ਲੋਕੇਸ਼ਨ ਆਪਣੇ ਟਰੈਕਟਰ ਹੁੰਦੇ ਤਲਵੰਡੀ ਸਾਬੋ, ਮੰਡੀ ਆਪਣੀ ਪੈਟਰੋਲ ਪੰਪ ਦੇ ਸਾਹਮਣੇ ਆ, ਸੂਗਾ ਰੋਡ ਤੇ।
ਤਲਵੰਡੀ ਸਾਬੋ, ਆ ਪੰਪ ਦੇ ਸਾਹਮਣੇ, ਧੂਲਗੜ੍ਹ ਰੋਡ ਤੇ।
ਹਾਂ ਠੀਕ ਹੈ।
ਤੇ ਓਕੇ ਭਰਾ, ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।
ਨੰਬਰ ਇਹ ਪੰਜਾਬ ਹੈ, ਨੰਬਰ ਪੰਜਾਬ ਹੈ।
ਹੈਂ, ਨੰਬਰ ਪੰਜਾਬ ਆ, ਪੰਜਾਬ ਨੰਬਰ ਆ ਭਰਾ ਮੇਰੇ। ਓਕੇ ਭਰਾ, ਧੰਨਵਾਦ।